ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰੂਪੀ ਸਾਧ ਸੰਗਤ ਜੀ, ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਉੱਤੇ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਵਿੱਚ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਵੀਡੀਓ ਸ਼ੁਰੂ ਕਰਨੇ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੇ, ਸਾਡੇ ਵਿਚਾਰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਜੀ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਨੂੰ ਕਿਵੇਂ ਪਤਾ ਲੱਗੇ ਕਿ ਸਾਡੇ ਨਾਲ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ। ਕੁਝ ਨਿਸ਼ਾਨੀਆਂ ਨੇ ਸੰਗਤ ਜੀ, ਜਿਨ੍ਹਾਂ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਉੱਤੇ ਗੁਰੂਆਂ ਦਾ ਪਹਿਰਾ ਹੈ, ਰੱਬੀ ਰੂਹਾਂ ਦਾ ਸਾਡੇ ਨਾਲ ਪਹਿਰਾ ਹੈ। ਤੇ ਸੰਗਤ ਜੀ, ਜਿਨ੍ਹਾਂ ਨਾਲ ਰੱਬੀ ਰੂਹਾਂ ਦਾ ਪਹਿਰਾ ਹੁੰਦਾ ਹੈ ਤੇ ਉਹ ਬੜੇ ਹੀ ਵਡਭਾਗੀ ਹੁੰਦੇ ਨੇ, ਭਾਗਾਂ ਵਾਲੇ ਹੁੰਦੇ ਨੇ ਕਿ ਗੁਰੂ ਨੇ ਉਹਨਾਂ ਨੂੰ ਆਪਣੇ ਨਾਲ ਲਾਇਆ ਹੁੰਦਾ, ਆਪਣੇ ਲੜ ਲਾਉਣ ਦਾ ਮੌਕਾ ਦਿੱਤਾ ਹੁੰਦਾ ਉਸ ਵਾਹਿਗੁਰੂ ਨੇ। ਸੰਗਤ ਜੀ, ਹਰ ਕਿਸੇ ਨੂੰ ਇਹ ਵਡਭਾਗੀ ਸਮਾਂ ਨਹੀਂ ਮਿਲਦਾ। ਕੋਈ ਕੋਈ ਹੀ ਵਡਭਾਗੀ ਹੁੰਦਾ ਹੈ, ਕੋਈ ਕੋਈ ਭਾਗਾਂ ਵਾਲਾ ਹੁੰਦਾ ਹੈ ਜਿਸ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ। ਤੇ ਵੀਡੀਓ ਸ਼ੁਰੂ ਕਰਦੇ ਹਾਂ। ਤੇ ਸੰਗਤ ਜੀ, ਨਿਸ਼ਾਨੀਆਂ 'ਚੋਂ ਪਹਿਲੀ ਗੱਲ ਤਾਂ ਇਹੀ ਆਉਂਦੀ ਹੈ ਕਿ ਜਦੋਂ ਸਾਡੀ ਤਿੰਨ ਤੋਂ ਪੰਜ ਅੱਖ ਖੁੱਲ੍ਹ ਜਾਵੇ ਤਾਂ ਇਹ ਇੱਕ ਬਹੁਤ ਹੀ ਵੱਡਾ ਸੰਕੇਤ ਮੰਨਿਆ ਜਾਂਦਾ ਹੈ ਕਿ ਸਾਡੇ ਨਾਲ ਰੱਬੀ ਰੂਹਾਂ ਦਾ ਪਹਿਰਾ ਹੈ। ਕਿਉਂਕਿ ਕਿਸੇ ਦੀ ਅੱਖ ਅੱਧੀ ਰਾਤ ਨੂੰ ਖੁੱਲ੍ਹਦੀ ਹੈ ਅਤੇ ਕੋਈ ਸੌਂਦਾ ਹੀ ਅੱਧੀ ਰਾਤ ਨੂੰ ਹੈ, ਪਰ ਜੇਕਰ ਕਿਸੇ ਦੀ ਤਿੰਨ ਤੋਂ ਪੰਜ ਅੱਖ ਖੁੱਲ੍ਹਦੀ ਹੈ ਤਾਂ ਉਸ ਦਾ ਇੱਕ ਸੰਕੇਤ ਇਹ ਵੀ ਮੰਨਿਆ ਜਾਂਦਾ ਹੈ ਕਿ ਉਸ ਨੂੰ ਗੁਰੂ ਸਾਹਿਬ ਨੇ ਆਪਣੀ ਬਾਣੀ ਪੜ੍ਹਨੇ ਦਾ ਹੁਕਮ ਦਿੱਤਾ ਹੈ, ਉਸ ਨੂੰ ਕੁਛ ਸੰਕੇਤ ਦਿੱਤਾ ਹੈ, ਉਸ ਨੂੰ ਉੱਠ ਕੇ ਉਸ ਵਾਹਿਗੁਰੂ ਦੇ ਲੜ ਲੱਗ ਕੇ ਬਾਣੀ ਪੜ੍ਹਨੇ ਦਾ ਜੋ ਇਸ਼ਾਰਾ ਮਿਲਦਾ ਹੁੰਦਾ ਹੈ। ਤਾਂ ਕਰਕੇ ਜੇਕਰ ਕਿਸੇ ਵੀਰ ਜਾਂ ਭੈਣ ਦੀ ਅੱਖ ਤਿੰਨ ਦੇ ਵਿਚਕਾਰ ਖੁੱਲ੍ਹਦੀ ਹੈ, ਤਿੰਨ ਅਤੇ ਪੰਜ ਦੇ ਵਿਚਕਾਰ, ਤਾਂ ਇਸ ਨੂੰ ਇੱਦਾਂ ਹੀ ਨਾ ਸਮਝਿਆ ਕਰੋ ਕਿ ਨੀਂਦ 'ਚੋਂ ਅੱਖ ਖੁੱਲ੍ਹ ਗਈ। ਉਸ ਵੇਲੇ ਇਸ਼ਨਾਨ ਪਾਣੀ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਬਾਣੀ ਜ਼ਰੂਰ ਪੜ੍ਹੋ, ਕਿਉਂਕਿ ਬਹੁਤ ਕਰਮਾਂ ਵਾਲੇ ਹੁੰਦੇ ਨੇ ਜੋ ਸਵੇਰਾ ਦੇਖਦੇ ਨੇ। ਰੱਬ ਦੇ ਘਰ ਦਾ ਕੁਛ ਨਹੀਂ ਪਤਾ ਹੁੰਦਾ ਕਿ ਰਾਤ ਨੂੰ ਜੋ ਸੌਂਦੇ ਨੇ, ਕਈ ਲੋਕ ਤਾਂ ਸਵੇਰਾ ਦੇਖਦੇ ਹੀ ਨਹੀਂ। ਇਸ ਲਈ ਸੰਗਤ ਜੀ, ਜੇਕਰ ਵਾਹਿਗੁਰੂ ਨੇ ਤੁਹਾਨੂੰ ਸੁਬਾਹ ਦੇਖਣੇ ਦੀ ਆਗਿਆ ਬਖਸ਼ੀ ਹੈ ਤਾਂ ਉਸ ਵਾਹਿਗੁਰੂ ਦਾ ਅਹਿਸਾਨ ਕਦੇ ਨਾ ਭੁੱਲਿਓ। ਹਮੇਸ਼ਾ ਉਸ ਦਾ ਇਸ਼ਾਰਾ ਸਮਝ ਕੇ ਉਹਨਾਂ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ। ਸੰਗਤ ਜੀ, ਪਹਿਲਾ ਤਾਂ ਇਹੀ ਹੋ ਗਿਆ ਅਤੇ ਦੂਜਾ ਇਹ ਹੈ ਕਿ ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਕਿਸੇ ਨੇ ਘਰ ਪਾਠ ਕਰਵਾਇਆ ਹੁੰਦਾ ਹੈ ਜਾਂ ਜਾਂ ਅਸੀਂ ਕਿਸੇ ਸਤਸੰਗ ਵਿੱਚ ਜਾਂਦੇ ਹਾਂ, ਦੀਵਾਨਾਂ ਵਿੱਚ ਜਾਂਦੇ ਹਾਂ, ਅਤੇ ਅਸੀਂ ਜਦੋਂ ਧਿਆਨ ਨਾਲ ਦੀਵਾਨ ਸੁਣਦੇ ਹੁੰਦੇ ਹਾਂ, ਸਤਸੰਗ ਵਿੱਚ ਸਾਡਾ ਧਿਆਨ ਪੂਰਾ ਹੁੰਦਾ ਹੈ, ਅਸੀਂ ਪੂਰੇ ਲੀਨ ਹੋਏ ਹੁੰਦੇ ਹਾਂ ਅਤੇ ਅਚਾਨਕ ਤੁਹਾਡੇ ਸਰੀਰ ਦੇ ਰੌਂਗਟੇ ਖੜ੍ਹੇ ਹੋ ਜਾਣ, ਜਿਵੇਂ ਅੰਦਰੋਂ ਕਾਂਬਾ ਚੜ੍ਹੇ, ਸਰੀਰ ਦੇ ਕੰਡੇ ਖੜ੍ਹੇ ਹੋ ਜਾਣਾ ਅਚਾਨਕ, ਇਹ ਵੀ ਇੱਕ ਸੰਕੇਤ ਹੁੰਦਾ ਹੈ ਕਿ ਸਾਡੇ ਆਲੇ ਦੁਆਲੇ ਰੱਬੀ ਰੂਹਾਂ ਦਾ ਪਹਿਰਾ ਹੈ, ਸਾਡੇ ਨਾਲ ਸਿੰਘਾਂ ਦਾ ਪਹਿਰਾ ਹੈ, ਸ਼ਹੀਦਾਂ ਸਿੰਘਾਂ ਦੀ ਕਿਰਪਾ ਸਾਡੇ 'ਤੇ ਬਣੀ ਹੋਈ ਹੈ। ਸੰਗਤ ਜੀ, ਇਸ ਲਈ ਜਦੋਂ ਵੀ ਤੁਸੀਂ ਕਦੇ ਕਿਸੇ ਦਰਬਾਰ ਸਾਹਿਬ ਜਾਓ, ਕਦੇ ਸਤਸੰਗ ਵਿੱਚ ਬੈਠੋ ਅਤੇ ਕਦੇ ਤੁਹਾਡੇ ਨਾਲ ਇੱਦਾਂ ਹੋਵੇ, ਤਾਂ ਤੁਸੀਂ ਸਮਝਿਓ ਕਿ ਤੁਹਾਡੇ ਨਾਲ ਉਸ ਵਾਹਿਗੁਰੂ ਦਾ ਆਸ਼ੀਰਵਾਦ ਹੈ, ਉਹਨਾਂ ਦੀ ਕਿਰਪਾ ਹੈ, ਵਾਹਿਗੁਰੂ ਤੁਹਾਡੇ 'ਤੇ ਮਿਹਰਬਾਨ ਨੇ, ਤੁਹਾਡੀ ਕੀਤੀ ਭਗਤੀ ਲੇਖੇ ਲੱਗ ਰਹੀ ਹੈ ਸੰਗਤ ਜੀ। ਅਤੇ ਉਸ ਤੋਂ ਬਾਅਦ ਆ ਜਾਂਦਾ ਹੈ ਜੀ ਤੀਜੀ ਨਿਸ਼ਾਨੀ। ਤੀਜੀ ਤੀਜੀ ਨਿਸ਼ਾਨੀ ਸੰਗਤ ਜੀ ਇਹ ਹੈ ਕਿ ਜੇਕਰ ਸਾਡੇ ਮਨ ਵਿੱਚ ਕੋਈ ਗੱਲ ਨੂੰ ਲੈ ਕੇ ਇੱਛਾ ਹੋਵੇ ਕਿ ਰੱਬਾ ਸਾਡਾ ਇਹ ਕੰਮ ਬਣ ਜਾਵੇ, ਅਤੇ ਅਸੀਂ ਕਿਸੇ ਨਾਲ ਇਹ ਗੱਲ ਸਾਂਝੀ ਵੀ ਨਾ ਕੀਤੀ ਹੋਵੇ ਅਤੇ ਅਸੀਂ ਸਿਰਫ ਉਸ ਵਾਹਿਗੁਰੂ ਅੱਗੇ ਹੀ ਆਪਣੇ ਮਨ ਦੀ ਗੱਲ ਰੱਖੀ ਹੋਵੇ, ਪਾਠ ਕਰਦੇ ਸਮੇਂ ਜਾਂ ਗੁਰਦੁਆਰੇ ਬੈਠੇ ਸਮੇਂ ਤੁਸੀਂ ਉਹ ਗੱਲ ਸੋਚੀ ਹੋਵੇ ਅਤੇ ਅਚਾਨਕ ਚੱਕ ਉਹ ਗੱਲ, ਮਤਲਬ ਜੋ ਵੀ ਤੁਸੀਂ ਆਪਣੇ ਮਨ 'ਚ ਇੱਛਾ ਰੱਖੀ ਹੈ, ਉਹ ਤੁਹਾਡੀ ਗੱਲ ਅਚਾਨਕ ਚੱਕ ਕਿਸੇ ਨਾ ਕਿਸੇ ਰਸਤੇ ਨੂੰ ਉਹ ਗੱਲ ਤੁਹਾਡੀ ਪੂਰੀ ਹੋ ਜਾਣੀ, ਤੁਹਾਡੀ ਗੱਲ ਪ੍ਰਵਾਨ ਹੋ ਜਾਣੀ। ਕਿ ਜਿਵੇਂ ਕਿ ਤੁਹਾਡਾ ਘਰ ਦੇ ਕੰਮ ਨੂੰ ਲੈ ਕੇ ਕੋਈ ਸੋਚਿਆ ਹੋਵੇ, ਬਾਹਰ ਬਿਜ਼ਨਸ ਨੂੰ ਲੈ ਕੇ ਸੋਚਿਆ ਹੋਵੇ, ਕੋਈ ਤੁਹਾਡੇ ਮਨ 'ਚ ਟੈਨਸ਼ਨ ਹੋਵੇ, ਪਰ ਤੁਸੀਂ ਇਹ ਇਹ ਗੱਲ ਕਿਸੇ ਨੂੰ ਦੱਸੀ ਨਾ ਹੋਵੇ ਅਤੇ ਤੁਹਾਡੀ ਉਹ ਇੱਛਾ ਪੂਰੀ ਹੋ ਜਾਣੀ, ਜਾਂ ਤੁਹਾਡੇ ਬਿਜ਼ਨਸ ਨੂੰ ਲੈ ਕੇ ਹੈ ਜਾਂ ਘਰ ਪਰਿਵਾਰ ਨੂੰ ਲੈ ਕੇ ਹੈ, ਅਤੇ ਸਮਝੋ ਇਹ ਵੀ ਇੱਕ ਇਸ਼ਾਰਾ ਹੈ ਕਿ ਰੱਬੀ ਰੂਹਾਂ ਦਾ ਪਹਿਰਾ ਤੁਹਾਡੇ ਨਾਲ ਹੈ, ਕਿਉਂਕਿ ਜੋ ਤੁਸੀਂ ਸੋਚਿਆ ਹੈ ਉਹ ਵਾਹਿਗੁਰੂ ਨੇ ਤੁਹਾਡੀ ਅਰਦਾਸ ਸੁਣ ਲਈ ਹੈ। ਜੋ ਤੁਸੀਂ ਸੱਚੇ ਮਨ ਨਾਲ ਉਸ ਵਾਹਿਗੁਰੂ ਨਾਲ ਆਪਣੇ ਦਿਲ ਦੀ ਗੱਲ ਕੀਤੀ ਹੈ ਅਤੇ ਉਹ ਗੱਲ ਤੁਹਾਡੀ ਪ੍ਰਵਾਨ ਹੋ ਗਈ, ਤਾਂ ਇਹ ਵੀ ਇੱਕ ਨਿਸ਼ਾਨੀ ਹੈ ਕਿ ਸਾਡੇ ਨਾਲ ਰੱਬੀ ਰੂਹਾਂ ਦਾ ਪਹਿਰਾ ਹੈ। ਅਤੇ ਚੌਥੀ ਨਿਸ਼ਾਨੀ ਇਹ ਹੈ ਸੰਗਤ ਜੀ ਕਿ ਜਦੋਂ ਅਸੀਂ ਪਾਠ ਕਰਦੇ ਹੋਈਏ, ਭਗਤੀ ਵਿੱਚ ਲੀਨ ਹੋਈਏ ਅਤੇ ਅਚਾਨਕ ਸਾਨੂੰ ਇੱਦਾਂ ਖੁਸ਼ਬੂ ਆਵੇ, ਤਾਂ ਸਮਝ ਲੈਣਾ ਕਿ ਤੁਹਾਡੇ ਆਲੇ ਦੁਆਲੇ ਰੱਬੀ ਰੂਹਾਨੀ ਰੂਹਾਂ ਦਾ ਪਹਿਰਾ ਹੈ, ਕਿਉਂਕਿ ਨਾ ਤੁਹਾਡੇ ਆਲੇ ਦੁਆਲੇ ਕਿਸੇ ਨੇ ਕੋਈ ਸੁਗੰਧੀ ਦਾ ਲਾਇਆ ਹੋਵੇ, ਨਾ ਕੋਈ ਆਲੇ ਦੁਆਲੇ ਫੁੱਲ ਹੋਣ, ਅਤੇ ਫਿਰ ਵੀ ਤੁਹਾਨੂੰ ਬਹੁਤ ਵਧੀਆ ਖੁਸ਼ਬੂ ਆਵੇ, ਤੁਹਾਨੂੰ ਮਨ ਨੂੰ ਸ਼ਾਂਤੀ ਜਿਹੀ ਮਹਿਸੂਸ ਹੋਵੇ, ਬਹੁਤ ਸ਼ਾਂਤੀ ਫੀਲ ਹੋਵੇ, ਤਾਂ ਇਹ ਵੀ ਇੱਕ ਵੱਡੀ ਨਿਸ਼ਾਨੀ ਹੁੰਦੀ ਹੈ ਕਿ ਤੁਹਾਡੇ ਆਲੇ ਦੁਆਲੇ ਰੱਬੀ ਰੂਹਾਂ ਦਾ ਪਹਿਰਾ ਹੈ। ਭਾਵ ਕਿ ਤੁਹਾਨੂੰ ਵਧੀਆ ਖੁਸ਼ਬੂ ਆਉਣਾ ਅਤੇ ਤੁਹਾਡੇ ਮਨ 'ਚ ਤੁਸੀਂ ਸ਼ਾਂਤੀ ਮਹਿਸੂਸ ਕਰਨੀ, ਪਾਠ ਕਰਨੇ 'ਚ ਮਨ ਲਾਉਣਾ, ਕਾਹਲੀ ਨਾ ਕਰਨੀ, ਪਾਠ ਨੂੰ ਪੂਰਾ ਮਨ ਲਾ ਕੇ ਉਸਦਾ ਅਰਥ ਸਮਝਣਾ, ਇਹ ਵੀ ਇੱਕ ਵੱਡੀ ਨਿਸ਼ਾਨੀ ਹੈ ਕਿ ਤੁਹਾਡੇ ਨਾਲ ਪਹਿਰਾ ਹੈ।
ਤੇ ਇਹ ਸੀ ਕੁਛ ਨਿਸ਼ਾਨੀਆਂ ਸੰਗਤ ਜੀ। ਆਸ ਕਰਦੇ ਹਾਂ ਕਿ ਤੁਹਾਨੂੰ ਸਾਡੇ ਵਿਚਾਰ ਵਧੀਆ ਲੱਗੇ ਹੋਣਗੇ। ਜੇਕਰ ਇਹਨਾਂ ਨਿਸ਼ਾਨੀਆਂ 'ਚੋਂ ਤੁਹਾਡੇ ਨਾਲ ਕੁਛ ਵੀ ਇੱਦਾਂ ਦਾ ਇਹਨਾਂ ਸੰਬੰਧਿਤ ਕੁਛ ਵੀ ਹੁੰਦਾ ਹੈ, ਤਾਂ ਤੁਸੀਂ ਵੀ ਬੜੇ ਭਾਗਾਂ ਵਾਲੇ ਹੋ, ਕਿਉਂਕਿ ਤੁਹਾਡੇ ਨਾਲ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ, ਰੱਬੀ ਰੂਹਾਂ ਦਾ ਪਹਿਰਾ ਹੈ। ਸੰਗਤ ਜੀ, ਬਾਣੀ ਪੜ੍ਹਦੇ ਸੁਣਦੇ ਰਹਿਣਾ ਚਾਹੀਦਾ ਹੈ। ਸਰਬੱਤ ਦਾ ਭਲੇ ਦੀ ਅਰਦਾਸ ਕਰੋ, ਤੁਹਾਡਾ ਭਲਾ ਖੁਦ ਹੀ ਹੋ ਜਾਣਾ ਹੈ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।